ਬੰਦੇ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੁਰ ਤੋਂ ਵਿਸ਼ਾਲ ਮਾਰਚ ਕੱਢਣ ਦੀ ਤਿਆਰੀ ਦੇ ਵਿੱਚ ਸਿੰਘ ਨੇ ਦੱਸਦੀ ਕਿ ਜਗਤਾਰ ਸਿੰਘ ਹਵਾਰਾ ਦੇ ਪਿਤਾ ਦੇ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਉਹਨਾਂ ਨੇ 11 ਜਨਵਰੀ ਨੂੰ ਸਾਰੇ ਸਿੰਘਾਂ ਨੂੰ ਬੇਨਤੀ ਕੀਤੀ ਹੈ ਤੇ ਕਿਹਾ ਹੈ ਕਿ ਸ਼੍ਰੀ ਫਤਿਹਗੜ ਸਾਹਿਬ ਦੇ ਵਿੱਚ ਜੋਤੀ ਸਰੂਪ ਸਾਖ ਕੋਲ ਜਿਹੜਾ ਵਿਸ਼ਾਲ ਮਾਰਚ ਆਉ ਕੱਢਿਆ ਜਾਵੇਗਾ ਤੇ ਜਿਸ ਨੂੰ ਲੈ ਕੇ ਜਗਤਾਰ ਸਿੰਘ ਹਵਾਰਾ ਦੇ ਵੱਲੋਂ ਇਹ ਵੱਡਾ ਐਲਾਨ ਸਿੰਘਾਂ ਦੇ ਲਈ ਕੀਤਾ ਗਿਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਜਗਤਾਰ ਸਿੰਘ ਹਵਾਰਾ ਦੇ ਪਿਤਾ ਦਾ ਹੋਰ ਕੀ ਕਹਿਣਾ ਹੈ ਸਰਕਾਰਾਂ ਉਹਨਾਂ ਮੁੱਦਿਆਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ ਸੋ ਲਾਰੇ ਲੱਪੇ ਲਾ ਰਹੀਆਂ ਕਿਉਂਕਿ 11 ਜਨਵਰੀ 2022 ਨੂੰ ਅਸੀਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਾਰਚ ਕੱਢਿਆ ਸੀ ਗੁਰਦੁਆਰਾ ਜੋਤੀ ਸ਼ਰੂਪ ਸ੍ਰੀ ਫਤਗੜ ਸਾਹਿਬ ਤੋਂ ਉਸ ਦਿਨ ਗਵਰਨਰ ਨਾਲ ਜਦੋਂ ਮੈਮੋਰੰਡਮ ਦੇਣ ਗਏ ਗੱਲਬਾਤ ਹੋਈ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਸੀ ਕਿ ਜਿਨ੍ਹਾਂ ਦੀ ਜੇਲ ਕਸਟਡੀ ਬੰਦੀ ਸਿੰਘਾ ਦੀ 25 ਸਾਲ ਤੋਂ ਉੱਪਰ ਬਣਦੀ ਹੈ ਉਹ ਉਹਨਾਂ ਨੂੰ ਮેરਿਆ ਕਰਾਵਾਂਗਾ ਪਰੰਤੂ ਜਦੋਂ ਉਸ ਤੋਂ ਬਾਅਦ 16 April 2022 ਨੂੰ ਦੁਆਰੇ ਗਵਰਨਰ ਸਾਹਿਬ ਨਾਲ ਮੀਟਿੰਗ ਹੋਈ ਉਹ ਆਪਣੇ ਜਿਹੜਾ ਵਾਅਦਾ ਸੀ ਉਹ ਤੋਂ ਮੁੱਕਰ ਗਏ ਸੋ ਹੁਣ ਜਿਹੜਾ 11 ਜਨਵਰੀ ਨੂੰ ਅਸੀਂ ਇੱਕ ਪ੍ਰੋਗਰਾਮ ਲਿਖਿਆ ਸਮੁੱਚੇ ਪੋਆਦ ਇਲਾਕੇ ਵੱਲੋਂ ਕਿਉਂਕਿ ਪੁਆਦ ਇਲਾਕੇ ਦਾ ਇਸ ਕੌਮੀ ਇਨਸਾਨ ਮੋਰਚੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤਨ ਮਨ ਧਨ ਨਾਲ ਇਹ ਪੂਰਾ ਸਾਥ ਦੇ ਰਹੇ ਕੌਮੀ ਇਨਸਾਨ ਮੋਰਚੇ ਦਾ ਸੋ ਇਹਨਾਂ ਵੱਲੋਂ ਇਹਨਾਂ ਦੀ ਅਗਵਾਈ ਚ ਸਮੁੱਚੇ ਇਲਾਕੇ ਦੀ ਅਗਵਾਈ ਵਿੱਚ ਅਸੀਂ 11 ਜਨਵਰੀ ਦਿਨ ਵੀਰਵਾਰ ਨੂੰ ਗੁਰਦੁਆਰਾ ਜੋਤੀ ਸਰੂਪ ਵਿਖੇ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਅਰਦਾਸ ਕਰਕੇ ਇੱਕ ਮਾਰਚ ਕੱਢਣਾ ਸਰਕਾਰਾਂ ਨੂੰ ਜਗਾਉਣ ਵਾਸਤੇ ਸਰਕਾਰਾਂ ਦਾ ਧਿਆਨ ਉਸ ਪਾਸੇ ਲਿਆਉਣ ਤੇ ਤੇ ਸੰਗਤਾਂ ਨੂੰ ਜੋੜਨ ਵਾਸਤੇ ਕਿ ਵਾਕਈ ਸਰਕਾਰਾਂ ਜਿਹੜੀਆਂ ਉਹ ਇਨਸਾਫ ਦੇਣ ਨੂੰ ਤਿਆਰ ਨਹੀਂ ਜਦੋਂ ਕਿ ਸਾਡਾ ਮੋਰਚਾ ਸ਼ਾਂਤ ਮਈ ਤਰੀਕੇ ਨਾਲ ਇੱਕ ਸਾਲ ਤੋਂ ਚੱਲ ਰਿਹਾ 7 ਜਨਵਰੀ ਨੂੰ ਸਾਲ ਪੂਰਾ ਹੋ ਚੁੱਕਿਆ ਸੋ ਅੱਜ ਦਾ ਜਿਹੜਾ ਸਾਡਾ ਮਨੋਰਥ ਹੈ ਇਹੀ ਹੈ ਸੰਗਤਾਂ ਨੂੰ ਅਪੀਲ ਹੈ ਕੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਉਹ ਮਾਰਚ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਅਰਦਾਸ ਕਰਕੇ ਤਕਰੀਬਨ 11 ਵਜੇ ਰਵਾਨਾ ਹੋਏਗਾ ਸੂ ਸੰਗਤਾਂ ਉਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਵਿੱਚ ਵੱਧ ਤੋਂ ਵੱਧ ਆਪਣੇ ਆਪਣੇ ਸਾਧਨ ਰਾਹੀਂ ਪਹੁੰਚਣ ਤਾਂ ਕਿ ਅਸੀਂ ਉਸ ਵਿੱਚ ਸ਼ਾਮਲ ਹੋ ਕੇ ਸਰਕਾਰਾਂ ਤੋਂ ਆਪਣੇ ਹੱਕ ਲੈ ਸਕੀਏ